ਵਾਛੋ ਨਾ ਨਾ ਮੇਰਾ ਇਹ ਕੋਈ ਰਿਕਵਰੀ ਨਹੀਂ ਹੋਈ ਕੋਈ ਕੁਛ ਨਹੀਂ ਹੋਇਆ ਜਿਹੜਾ ਮੈਂ ਤੁਹਾਨੂੰ ਉਦੋਂ ਗੱਲ ਕਹੀ ਸੀ ਕਿ ਇਸ ਦੇ ਵਿੱਚ ਕੁਛ ਨਹੀਂ ਰਿਕਵਰੀ ਹੋਣੀ ਸੋ ਉਹੀ ਸੱਚ ਸਾਬਤ ਹੋਇਆ ਇਸ ਕੇਸ ਦੇ ਵਿੱਚ ਕੋਈ ਰਿਕਵਰੀ ਨਹੀਂ ਅੱਜ ਪੁਲਿਸ ਨੇ ਆਪਣੇ ਆਪ ਐਪਲੀਕੇਸ਼ਨ ਦਿੱਤੀ ਕਿ ਅਸੀਂ ਇਹਨੂੰ ਜੁਡੀਸ਼ੀਅਲ ਭੇਜਣਾ ਚਾਹੁੰਦੇ ਹਾਂ ਸੋ ਕੁਝ ਵੀ ਨਹੀਂ ਬਲਾਈਂਡ ਮਰਡਰ ਹੈ ਇਸ ਦੇ ਵਿੱਚ ਕੁਝ ਵੀ ਨਹੀਂ ਆਇਆ ਨਹੀਂ ਨਹੀਂ ਉਹਨਾਂ ਦਾ ਕੁਝ ਵੀ ਨਹੀਂ ਪਤਾ ਸਾਨੂੰ ਤਾਂ ਡਾਊਟ ਹੈ ਕਿ ਮਿਸਟਰ ਜਿਹੜਾ ਭਾਈ ਅਮਰਤਪਾਲ ਮੈਰੋ ਨੂੰ ਇਹ ਪੁਲਿਸ ਕਸਟਡੀ ਜੀ ਹੋ ਸਕਦਾ ਬੰਦਾ ਸਾਨੂੰ ਡਾਊਟ ਹੈ ਪਿਤਾ ਜੀ ਵੀ ਆਏ ਨੇ ਕਿ ਕੀ ਕਿਹਾ ਨਹੀਂ ਉਹ ਵੀ ਉਹਨਾਂ ਨੂੰ ਡਾਊਟ ਹੈ ਇਸ ਚੀਜ਼ ਦਾ ਕਿ ਮੇਰਾ ਲੜਕਾ ਗਾਇਬ ਕਿੱਥੇ ਕੀਤਾ ਹੈ ਡਾਊਟ ਐਸੇ ਗੱਲ ਲਈ ਹੈ ਸਾਨੂੰ ਅਜੇ ਕਲੀਅਰ ਨਹੀਂ ਹੈ ਸੱਚ ਕੀ ਐਸਾ ਦੋ ਦੋ ਮਹੀਨੇ ਮੰਗ ਲੈ ਲੈ ਕੋਈ ਕੋਈ ਚੀਜ਼ ਵੀ ਬਰਾਮਦ ਨਹੀਂ ਹੋਈ ਕੋਈ ਵੈਪਨ ਨਹੀਂ ਇਸ ਕੇਸ ਦੇ ਵਿੱਚ ਕੋਈ ਲਿੰਕ ਐਵੀਡੈਂਸ ਨਹੀਂ ਬੜੀਆਂ ਨਾਲ ਦੇ ਕੋਲ ਜੋ 5 ਦਿਨ ਇਹਨਾਂ ਨੇ ਰੱਖਿਆ ਸੀ ਨੂੰ ਟਾਰਚਰ ਕਰਨ ਲਈ ਬੰਦੇ ਰੱਖੇ ਸੀ ਔਰ ਕੋਈ ਬਰਾਮਦ ਨਹੀਂ ਸਾਡੇ ਵੱਲੋਂ ਤਾਂ ਅਸੀਂ ਬੋਲੇ ਨਹੀਂ ਇੱਥੇ ਬੋਲਣ ਤੋਂ ਪਹਿਲੇ ਉਹਨਾਂ ਨੇ ਕਹਿ ਦਿੱਤਾ ਕਿ ਨਹੀਂ ਜੀ ਅਸੀਂ ਇਹਨਾਂ ਨੂੰ ਜਿਹੜਾ ਜੁਡੀਸ਼ੀਅਲ ਭੇਜਣਾ ਚਾਹੁੰਦੇ ਆ ਜੇਲ੍ਹ ਭੇਜਣਾ ਚਾਹੁੰਦੇ ਆ ਸੋ ਮੇਰੇ ਦੇਖਣ ਦੇ ਵਿੱਚ ਜਿਹੜਾ ਲਿੰਕ ਐਵੀਡੈਂਸ ਵੀ ਇਹਨਾਂ ਤੋਂ ਨਹੀਂ ਹੋਈ ਬਲਾਈਂਡ ਮਰਡਰ ਹੈ ਇਸ ਕੇਸ 'ਚ ਕੋਈ ਹਾਂ ਜੇਲ੍ਹ ਚ ਭੇਜਦੇ ਤਾਂ ਹਾਂ ਜੇਲ੍ਹ ਚ ਭੇਜਦੇ 14 ਦਿਨ ਤੱਕ 14 ਦਿਨ ਤੱਕ ਠੀਕ ਹੈ ਠੀਕ ਹੈ ਰਿਆ ਉੱਚ ਕੋਈ ਰਿਕਵਰੀ ਨਹੀਂ ਹੋਈ ਕੋਈ ਕੁਛ ਨਹੀਂ ਹੋਇਆ ਜਿਹੜਾ ਮੈਂ ਤੁਹਾਨੂੰ ਉਦੋਂ ਗੱਲ ਕਹੀ ਸੀ ਕਿ ਇਸ ਦੇ ਵਿੱਚ ਕੁਛ ਨਹੀਂ ਰਿਕਵਰੀ ਹੋਣੀ ਸੋ ਉਹੀ ਸੱਚ ਸਾਬਤ ਹੋਇਆ ਇਸ ਕੇਸ ਦੇ ਵਿੱਚ ਕੋਈ ਰਿਕਵਰੀ ਨਹੀਂ ਅੱਜ ਪੁਲਿਸ ਨੇ ਆਪਣੇ ਆਪ ਐਪਲੀਕੇਸ਼ਨ ਦਿੱਤੀ ਕਿ ਅਸੀਂ ਇਹਨੂੰ ਜੁਡੀਸ਼ੀਅਲ ਭੇਜਣਾ ਚਾਹੁੰਦੇ ਹਾਂ ਸੋ ਕੁਛ ਵੀ ਨਹੀਂ ਬਲਾਈਂਡ ਮਰਡਰ ਹੈ ਇਸ ਦੇ ਵਿੱਚ ਕੁਛ ਵੀ ਨਹੀਂ ਆਇਆ ਨਹੀਂ ਨਹੀਂ ਉਹਨਾਂ ਦਾ ਕੁਛ ਵੀ ਨਹੀਂ ਪਤਾ ਸਾਨੂੰ ਤਾਂ ਡਾਊਟ ਹੈ ਕਿ ਮਿਸਟਰ ਜਿਹੜਾ ਭਾਈ ਅਮਰਤਪਾਲ ਮਹਿਰੋ ਨੂੰ ਏ ਪੁਲਿਸ ਕਸਟਡੀ ਜੀ ਹੋ ਸਕਦਾ ਬੰਦਾ ਸਾਨੂੰ ਡਾਊਟ ਹੈ ਪਿਤਾ ਜੀ ਵੀ ਆਏ ਨੇ ਕਿ ਕੀ ਕਿਹਾ ਨਹੀਂ ਉਹ ਵੀ ਉਹਨਾਂ ਨੂੰ ਡਾਊਟ ਹੈ ਇਸ ਚੀਜ਼ ਦਾ ਕਿ ਮੇਰਾ ਲੜਕਾ ਗਾਇਬ ਕਿੱਥੇ ਕੀਤਾ ਹੈ ਡਾਊਟ ਇਸੇ ਗੱਲ ਦਾ ਹੈ ਸਾਨੂੰ ਇਹ ਕਲੀਅਰ ਨਹੀਂ ਹੈ ਸੱਚ ਕੀ ਹੈ ਐਸਾ ਦੋ ਦੋ ਮੈਂ ਮੰਗ ਲੈ ਲੈ ਕੁਝ ਕੋਈ ਚੀਜ਼ ਵੀ ਬਰਾਮਦ ਨਹੀਂ ਹੋਈ ਕਿ ਕੋਈ ਵੈਪਨ ਨਹੀਂ ਇਸ ਕੇਸ ਦੇ ਵਿੱਚ ਕੋਈ ਲਿੰਕ ਐਵੀਡੈਂਸ ਨਹੀਂ ਬੜੀਆਂ ਨਾਲ ਦੇ ਕੋਲ ਜੋ 5 ਦਿਨ ਇਹਨਾਂ ਨੇ ਰੱਖਿਆ ਸਿਰ ਨੂੰ ਟੌਰਚਰ ਕਰਨ ਲਈ ਬੰਦੇ ਰੱਖੇ ਸੀ ਔਰ ਕੋਈ ਬਰਾਪਤਾ ਨਹੀਂ ਸਾਡੇ ਵੱਲੋਂ ਤਾਂ ਅਸੀਂ ਬੋਲੇ ਨਹੀਂ ਅਜੇ ਬੋਲਣ ਤੋਂ ਪਹਿਲਾਂ ਉਹਨਾਂ ਨੇ ਕਹਿ ਦਿੱਤਾ ਕਿ ਨਹੀਂ ਜੀ ਅਸੀਂ ਇਹਨਾਂ ਨੂੰ ਜਿਹੜਾ ਜੁਡੀਸ਼ੀਅਲ ਭੇਜਣਾ ਚਾਹੁੰਦੇ ਆ ਜੇਲ੍ਹ ਭੇਜਣਾ ਚਾਹੁੰਦੇ ਆ ਸੋ ਮੇਰੇ ਦੇਖਣ ਦੇ ਵਿੱਚ ਜਿਹੜਾ ਲਿੰਕ ਹੈ ਐਵੀਡੈਂਸ ਵੀ ਇਹਨਾਂ ਤੋਂ ਨਹੀਂ ਹੋਈ ਬਲਾਈਂਡ ਮਰਡਰ ਹੈ ਇਸ ਕੇਸ 'ਚ ਕੋਈ ਹਾਂ ਜੇਲ੍ਹ 'ਚ ਭੇਜ ਦਿੱਤਾ ਨਾ ਹਾਂ ਜੇਲ੍ਹ 'ਚ ਭੇਜ ਦਿੱਤਾ 14 ਦਿਨ ਤੱਕ 14 ਦਿਨ ਤੱਕ ਠੀਕ ਹੈ